ਸਿਰੀ ਰਾਗ ਮਹੱਲਾ ਪੰਜਵਾਂ ਮਿੱਠਾ ਕਰ ਕੈ ਖਾਇਆ ਕੌੜਾ ਉਪਜਿਆ ਸਾਦ ਭਾਈ ਮੀਤ ਸੁਰਦਕੀਏ ਵਿਖਿਆ ਰਚਿਆ ਬਾਦ ਜਾਂਦੇ ਬਿਲਮਨਾ ਹੋਵੇਈ ਵਿਣ ਨਾਵੇਂ ਵਿਸਮਾਦ ਮੇਰੇ ਮਨ ਸਤਗੁਰ ਕੀ ਸੇਵਾ ਲਾਗ ਜੋ ਦੀਸੈ ਸੋ ਵਿਣਸਣਾ ਮਨ ਕੀ ਮਤ ਤਿਆਗ ਰਹਾਉ ਜਿਉ ਕੂਕਰ ਹਰਕਾਇਆ ਤਾਵੇ ਦਹਿ ਦੇ ਸਜਾਈ ਲੋਭੀ ਜੰਤਨਾ ਜਾਣੈ ਪਖ ਅਪਖ ਸਭ ਖਾਇ ਕਾਮ ਕ੍ਰੋਧ ਮਦ ਬਿਆਪਿਆ ਫਿਰ ਫਿਰ ਜੋਨੀ ਪਾਇ ਮਾਇਆ ਜਾਲ ਫਸਾਰਿਆ ਭੀਤਰ ਚੋਗ ਬਣਾਈ ਤ੍ਰਿਸ਼ਨਾ ਪੰਖੀ ਪਾਸਿਆ ਨਿਕਸਨਾ ਪਾਏ ਮਾਈ ਜਿਨ ਕੀਤਾ ਤਿਸਹਿ ਨਾ ਜਾਣੈ ਫਿਰ ਫਿਰ ਆਵੈ ਜਾਇ ਅਨਕ ਪ੍ਰਕਾਰੇ ਮੋਹਿਆ ਬਹੁ ਵਿਦਿ ਇਹੋ ਸੰਸਾਰ ਜਿਸ ਨੂੰ ਰੱਖੈ ਸੋ ਰਹਿ ਸੰਮਰਥ ਪੁਰਖ ਅਪਾਰ ਹਰ ਜਨ ਹਰ ਲਿਵ ਉਦਰੀ ਨਾਨਕ ਸਦ ਬਲਿਹਾਰ ਸ੍ਰੀ ਰਾਗ ਮਹੱਲਾ ਪੰਝਵਾਂ ਘਰ ਦੂਜਾ ਗੋਇ ਲਾਇਆ ਗੋਇਲੀ ਕਿਆ ਇਸ ਦੰਫ ਫਸਾਰ ਮੋਹਲਤ ਪੁੰਨੀ ਚੱਲਣਾ ਤੂੰ ਸੰਮਲ ਘਰਬਾਰ ਹਰ ਗੁਣ ਗਾਓ ਮਨਾ ਸਤਗੁਰ ਸੇਵ ਪਿਆਰ ਕਿਆ ਥੋੜੀ ਬਾਤ ਗਮਾਨ ਰਹਾਉ ਜੈ ਸਿਰਨ ਪਰੋਹਣੀ ਉਠ ਚਲ ਸਹਿ ਪਰ ਬਾਤ ਕਿਆ ਤੂੰ ਰੱਤਾ ਗਰਸ਼ਟ ਸਿਓ ਸਭ ਖੁੱਲਾ ਕੀ ਬਾਗਾਤ ਮੇਰੀ ਮੇਰੀ ਕਿਆ ਕਰਹਿ ਜਿਨ ਦੀਆ ਸੋ ਪ੍ਰਭ ਲੋੜ ਸਰ ਪਰ ਉੱਠੀ ਚੱਲਣਾ ਛੱਡ ਜਾਸੀ ਲੱਖ ਕਰੋੜ ਲੱਖ 84 ਭ੍ਰਮਤਿਆਂ ਦਲਬ ਜਨਮ ਪਾਇਓ ਏ ਨਾਨਕ ਨਾਮ ਸੰਭਾਲ ਤੂੰ ਸੋ ਦਿਨ ਨੇੜਾ ਆਇਓ ਏ ਸ੍ਰੀ ਰਾਗ ਮਹੱਲਾ ਪੰਜਵਾਂ ਤਿਚਰ ਵਸਹਿ ਸਹਿਲੜੀ ਜਿਚਰ ਸਾਥੀ ਨਾਲ ਜਾਂ ਸਾਥੀ ਉੱਠੀ ਚੱਲਿਆ ਤਾਂ ਧਨ ਖਾ ਕੂਰਾਲ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਉ ਧਨ ਸੋ ਤੇਰਾ ਥਾਨ ਰਹਾਉ ਜਿਚਰ ਵਸਿਆ ਕੰਤ ਘਰ ਜੀਉ ਜੀਉ ਸਭ ਕਹਾਤ ਜਾਂ ਉੱਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੈ ਤੇਰੀ ਬਾਤ ਤੇੜੜਾ ਸਹੁ ਸੇਵ ਤੂੰ ਸਹੜੜਾ ਸੁਖ ਵਸ ਗੁਰ ਮਿਲ ਚੱਜ ਅਚਾਰ ਸਿੱਖ ਤੁਦ ਕਦੇ ਨਾ ਲੱਗੈ ਦੁਖ ਸਭਨਾ ਸਹਰੈ ਵੰਨਣਾ ਸਭ ਮੁਕ ਲਾਵਣ ਹਾਰ ਨਾਨਕ ਤਨ ਸੁਹਾਗਣੀ ਜਿਨ ਸਹ ਨਾਲ ਪਿਆਰ ਸ੍ਰੀ ਰਾਗ ਮਹੱਲਾ ਪੰਜਵਾਂ ਕਰਿ ਸ਼ੀਵਾ ਕਰਨ ਕਾਰਨ ਏਕ ਯੋਹੀ ਜਿਨ ਕੀਆ ਆਕਾਰ ਕਿਸਹਿ ਧਾਵੂ ਮਨ ਮੇਰੇ ਸਰਬ ਕੋ ਆਧਾਰ ਗੁਰ ਕੇ ਚਰਨ ਮਨ ਮੈਂ ਧਾਈ ਛੋੜ ਸਗਲ ਸਿਆਣਪਾਂ ਸਾਚ ਸ਼ਬਦ ਲਿਵਲਾਏ ਰਹਾਉ ਦੁਖ ਕਲੇਸ਼ ਨਾ ਭਉ ਬਿਆਪੈ ਗੁਰ ਮੰਤਰ ਹਿਰਦੈ ਹੋਵੇ ਕੋਟ ਜਤਨਾ ਕਰ ਰਹਿ ਗੁਰ ਬਿਨ ਤਰਿਓ ਨਾ ਕੋਈ ਦੇਖ ਦਰਸ਼ਨ ਮਨ ਸਾਧਾਰੈ ਪਾਪ ਸਗਲੇ ਜਾਹੀ ਹਉ ਤਿਨ ਕੈ ਬਲੇ ਹਾਰਨੈ ਜੇ ਗੁਰ ਕੀ ਪੈਰੀ ਪਾਹੀ ਸਾਧ ਸੰਗਤ ਮਨ ਵਸੈ ਸਾਚ ਹਰਿ ਕਾ ਨਾਮੁ ਸੇ ਵਡਭਾਗੀ ਨਾਨਕਾ ਜਿਨਾਂ ਮਨ ਇਹਉ ਪਾਉ ਸ੍ਰੀ ਰਾਗ ਮਹੱਲਾ 5 ਸਚ ਹਰਿ ਧੰਨ ਪੂਜ ਸਤਿਗੁਰ ਛੋੜ ਸਗਲ ਵਿਕਾਰ ਜਿਨ ਤੋਂ ਸਾਜ ਸਵਾਰਿਆ ਹਰ ਸਿਮਰ ਹੋਏ ਉਧਾਰ ਜਪਮਨ ਨਾਮ ਏਕ ਅਪਾਰ ਪ੍ਰਾਣ ਮਨ ਤਨ ਜਿਨਹਿ ਦਿਆ ਹਿਰਦੇ ਕਾ ਆਧਾਰ ਰਹਾਉ ਕਾਮ ਕ੍ਰੋਧ ਅਹੰਕਾਰ ਮਾਤੇ ਵਿਆਪਿਆ ਸੰਸਾਰ ਪਉ ਸੰਤ ਸਰਣੀ ਲਾਗ ਚਰਣੀ ਮਿਟੈ ਦੁਖ ਅੰਧਾਰ ਸਤ ਸੰਤੋਖ ਦਇਆ ਕਮਾਵੇ ਇਹ ਕਰਨੀ ਸਾਰ ਆਪ ਛੋੜ ਸਭ ਹੋਏ ਰੇਣਾ ਜਿਸ ਦੇ ਪ੍ਰਭ ਨਰੰਕਾਰ ਜੋ ਦੀ ਸੈ ਸੋ ਸਗਲ ਤੂੰ ਹੈ ਫਸਰੇ ਆ ਪਾਸਾਰ ਕਹੋ ਨਾਨਕ ਗੁਰ ਭਰਮ ਕਾਟਿਆ ਸਗਲ ਬ੍ਰਹਮ ਵਿਚਾਰ ਸ੍ਰੀ ਰਾਗ ਮਹੱਲਾ 5ਵਾਂ ਦੋ ਕ੍ਰਿਤ ਸੋ ਕ੍ਰਿਤ ਮੰਧੇ ਸੰਸਾਰ ਸਗਲਾਣਾ ਦੋਹੂ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ ਠਾਕੁਰ ਸਰਬੇ ਸਮਾਣਾ ਕਿਆ ਕਹੂੰ ਸੁਣੋ ਸੁਆਮੀ ਤੂੰ ਵੱਡ ਪੁਰਖ ਸੁਜਾਣਾ ਰਹਾਉ ਮਾਨ ਅਬਮਾਨ ਮੰਧੇ ਸੋ ਸੇਵਕ ਨਾਹੀ ਤਤ ਸਮਦਰਸੀ ਸੰਤ ਹੋ ਕੋਈ ਕੋਟ ਮੰਦਾਹੀ ਕਹਿਨ ਕਹਾਮਨ ਇਹੋ ਕੀਰਤ ਕਰਲਾ ਕਥਨ ਕਹਿਨ ਤੇ ਮੁਕਤਾ ਗੁਰਮੁਖ ਕੋਈ ਵਿਰਲਾ ਗਾਤੇ ਅਬਗਤ ਕਛ ਨਦਰ ਨ ਆਇਆ ਸੰਤਨ ਕੀ ਰੇਣ ਨਾਨਕ ਧਾਨ ਪਾਇਆ ਸ੍ਰੀ ਰਾਗ ਮਹੱਲਾ ਪੰਜਵਾਂ ਘਰ ਸਤਵਾਂ ਤੇਰੇ ਭਰੂਸੈ ਪਿਆਰੀ ਮੈਂ ਲਾੜ ਲਡਾਇਆ ਭੂਲੇ ਚੂ ਕਹਿ ਬਾਰਕ ਤੂੰ ਹਰ ਪਿਤਾ ਮਾਇਆ ਸੋਹਿਲਾ ਕਹਿਨ ਕਹਾਵਨ ਤੇਰਾ ਬਖਮ ਭਾਵਨ ਰਹਾਉ ਹਉ ਮਾਨਤਾਨ ਕਰਉ ਤੇਰਾ ਹਉ ਜਾਨੋ ਆਪਾ ਸਭ ਹੀ ਮਤ ਸਭ ਹੈ ਤੇ ਬਾਹਰ ਬੇਮਹਤਾਜ ਬਾਪਾ ਪਿਤਾ ਹਉ ਜਾਨੋ ਨਹੀਂ ਤੇਰੀ ਕਮਨ ਜੁਗਤਾ ਬੰਦਨ ਮੁਕਤ ਸੰਤੋ ਮੇਰੀ ਰਾਖੈ ਮਮਤਾ ਭਏ ਕਿਰਪਾਲ ਠਾਕੁਰ ਰਹਿਓ ਆਵਣ ਜਾਣਾ ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ ਸੰਤ ਜਨਾ ਮਿਲ ਭਾਈਆਂ ਕਟਿਆੜਾ ਜਮ ਕਾਲ ਸੱਚਾ ਸਾਹਿਬ ਮਨ ਉੱਠਾ ਹੋਆ ਖਸਮ ਦਿਆਲ ਪੂਰਾ ਸਤਗੁਰ ਭੇਟਿਆ ਬਿੰਸਿਆ ਸਭ ਜੰਜਾਲ ਮੇਰੇ ਸਤਿਗੁਰਾ ਹਉ ਤਉਦ ਵਿਟੋ ਕੁਰਬਾਨ ਤੇਰੇ ਦਰਸ਼ਨ ਕੋ ਬਲਿਹਾਰਨੈ ਤੁਸ ਦਿੱਤਾ ਅੰਮ੍ਰਿਤ ਨਾਮ ਰਹਾਉ ਜਿਨ ਤੂੰ ਸੇਵਿਆ ਭਾਉ ਕਰ ਸੇ ਪੁਰਖ ਸੁਜਾਨ ਤਿੰਨਾ ਪਿਛੈ ਛੁੱਟੀ ਐ ਜਿਨੇ ਅੰਦਰ ਨਾਮ ਨਿਧਾਨ ਗੁਰ ਜੀ ਵੜਦਾਤਾ ਕੋ ਨਹੀਂ ਜਿਨ ਦਿੱਤਾ ਆਤਮਦਾਨ ਆਏ ਸੇ ਪਰਵਾਨ ਹੈ ਜਿਨ ਗੁਰ ਮਿਲਿਆ ਸੁਪਾਈ ਸੱਚੇ ਸੇ ਤੀਰਤਿਆਂ ਦਰਗਾਹ ਬੈਸਣ ਜਾਈ ਕਰਤੇ ਹੱਥ ਵਡਿਆਈਆ ਪੂਰਬ ਲਿਖਿਆ ਪਾਏ ਸੱਚ ਕਰਤਾ ਸੱਚ ਕਰਨ ਹਾਰ ਸੱਚ ਸਾਹਿਬ ਸੱਚ ਟੇਕ ਸਚਉ ਸਚ ਵਖਾਣੀਐ ਸਚੋ ਬੁੱਧ ਬਬੀ ਕਾ ਸਰਬ ਨਿਰੰਤਰ ਰਾਵ ਰਹਿਆ ਜਪ ਨਾਨਕ ਜੀਵੈ ਏਕ ਸ੍ਰੀ ਰਾਗ ਮਹੱਲਾ ਪੰਜਵਾਂ ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ ਸਤਿਗੁਰ ਦਾਤਾ ਜੀ ਕਾ ਸਭ ਸੈ ਦੇ ਆਧਾਰ ਸਤਿਗੁਰ ਬਚਨ ਕਮਾਵਣੇ ਸਚਾਏ ਹੋ ਵਿਚਾਰ ਬਿਨ ਸਾਧੂ ਸੰਗਤ ਰਤਿਆ ਮਾਇਆ ਮੋਹ ਸਭ ਛਾਰ ਮੇਰੇ ਸਾਜਨ ਹਰ ਹਰ ਨਾਮ ਸੰਭਾਲ ਸਾਧੂ ਸੰਗਤ ਮਨ ਵਸੈ ਪੂਰਨ ਹੋਐ ਕਾਲ ਰਹਾਉ ਗੁਰ ਸਮਰਾਥ ਅਪਾਰ ਗੁਰ ਵਡਪਾਗੀ ਦਰਸ਼ਨ ਹੋਈ ਗੁਰਿਆ ਗੋਚਰ ਨਿਰਮਲਾ ਗੁਰ ਜੀ ਵੜੇ ਅਵਰ ਨਾ ਕੋਈ ਗੁਰ ਕਰਤਾ ਗੁਰ ਕਰਨ ਹਾਰ ਗੁਰਮਖ ਸੱਚੀ ਸੋਏ ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀਤਾ ਲੋੜੇ ਸੋ ਹੋਏ ਗੁਰ ਤੀਰਥ ਗੁਰ ਪਾਰ ਜਾਤ ਗੁਰ ਮਨ ਸਾ ਪੂਰਨ ਹਾਰ ਗੁਰ ਦਾਤਾ ਹਰ ਨਾਮ ਦੇ ਉਦਰੈ ਸਭ ਸੰਸਾਰ ਗੁਰ ਸਮਰੱਥ ਗੁਰ ਨਿਰੰਕਾਰ ਗੁਰਿ ਉਚਾਇ ਅਗਮ ਅਪਾਰ ਗੁਰ ਕੀ ਮਹਿਮਾ ਅਗੰਮ ਹੈ ਕਿਆ ਕਥੇ ਕਥਨ ਹਾਰ ਜਿਤੜੇ ਫਲ ਮਨ ਵਾਂਛੀਐ ਤਿਤੜੇ ਸਤ ਗੁਰ ਪਾਸ ਪੂਰਬ ਲਿਖੇ ਪਾਵਣੀ ਸਾਚ ਨਾਮ ਦੇ ਰਾਸ ਸਤ ਗੁਰ ਸਰਣੀ ਆਇਆ ਬਹੜ ਨਹੀਂ ਬినాਸ ਹਰ ਨਾਨਕ ਕਦੇ ਨਾ ਵਿਸਰਉ ਇਹੋ ਜੀਉ ਪਿੰਡ ਤੇਰਾ ਸਾਸ ਸਿਰੀ ਰਾਗ ਮਹੱਲਾ ਪੰਜਵਾਂ ਸੰਤ ਜਨੋ ਸੁਣ ਪਾਈ ਹੋ ਛੂਟਨ ਸਾਚੈ ਨਾਹੀਂ ਗੁਰ ਕੇ ਚਰਨ ਸਰੇਵਣੀ ਤੀਰਤ ਹਰ ਕਾ ਨਾਮ ਆਗੈ ਦਰਗਹਿ ਮੰਨਿਐ ਮਿਲੈ ਨ ਥਾਵੀ ਥਾਂ ਭਾਈ ਰੇ ਸਾਚੀ ਸਤ ਗੁਰ ਸੇਵ ਸਤ ਗੁਰ ਤੁਠੈ ਪਾਈਐ ਪੂਰਨ ਅਲਖ ਅਭੇਵ ਰਹਾਉ ਸਤਗੁਰ ਵਿਟੋ ਹਵਾਰਿਆ ਜਿਨ ਦਿੱਤਾ ਸਚਨਾਉ ਹਨ ਦਿਨ ਸਚ ਸਲਾਹਣਾ ਸੱਚੇ ਕੇ ਗੁਣ ਗਾਉ ਸੱਚ ਖਾਣਾ ਸੱਚ ਪੈਨਣਾ ਸੱਚੇ ਸਚਾਨਾਉ ਸਾਸ ਗਰਾਸਨਾ ਵਿਸਰੈ ਸਫਲ ਮੂਰਤ ਗੁਰ ਆਪ ਗੁਰ ਜੀ ਵੜੇ ਅਵਰਨਾ ਦਿਸੈ आठ पहर तिस जाप नذر کرے تا پائی ہے سچ نام গুণتاਸ ਗੁਰ ਪਰਮੇਸ਼ਰ ਏਕ ਹੈ ਸਭ ਮਹਿ ਰਹਾ ਅਸਮਾਈ ਜਿਨ ਕੋ ਪੂਰਬ ਲਿਖਿਆ ਸੇਈ ਨਾਮ ਧਿਆਇ ਨਾਨਕ ਗੁਰ ਸਰਨਾਗਤੀ ਮਰੈ ਨਾ ਆਵੇ ਜਾਈ ਇਕ ਓੰਕਾਰ ਸਤਗੁਰ ਪ੍ਰਸਾਦ ਸਿਰਿ ਰਾਗ ਮਹੱਲਾ ਪਹਿਲਾ ਘਰ ਪਹਿਲਾ ਅਸ਼ਟ ਪਦੀਆਂ ਆਖ ਆਖ ਮਨ ਵਾਵਣਾ ਜਿਉ ਜਿਉ ਜਾਪੈ ਵਾਈ ਜਿਸ ਨੂੰ ਵਾਹਿ ਸੁਣਾਈਐ ਸੋ ਕੇਵੜ ਕਿਤ ਥਾਈ ਆਖਣ ਵਾਲੀ ਜੀਤੜੀ ਸਭ ਆਖ ਰਹੇ ਲਿਵ ਲਾਈ ਬਾਬਾ ਅੱਲਾਹ ਅਗਮ ਅਪਾਰ ਪਾਕੀ ਨਾਹੀ ਪਾਕ ਥਾਈ ਸੱਚਾ ਪਰਵਦਗਾਰ ਰਹਾਉ ਤੇਰਾ ਹੁਕਮ ਨਾ ਜਾਪੀ ਕੀਤੜਾ ਲਿਖ ਨਾ ਜਾਣੈ ਕੋਈ ਜੇ ਸੋ ਸਾਇਰ ਮੇਲੀਐ ਤਿਲ ਨਾ ਪਜਾ ਬਹਿ ਰੋਈ ਕੀਮਤ ਕਿਨੈ ਨਾ ਪਾਈਆ ਸਭ ਸੁਣ ਸੁਣ ਆਖੈ ਸੋਈ ਪੀਰ ਪੈ ਕੰਮਰ ਸਾਲਕ ਸਾਦਕ ਸੁਹਦੇ ਔਰ ਸਹੀਦ ਸੇਖ ਮਸਾਇਕ ਕਾਜੀ ਮੁੱਲਾ ਦਾਰ ਦਰਵੀ ਸਰਸੀ ਦਾ ਬਰਕਤ ਤਿੰਨ ਕੋ ਅਗਲੀ ਪੜਦੇ ਰਹਿਣ ਦਰੂਦਾ ਪੁੱਛਣਾ ਸਾਜੇ ਪੁੱਛਣਾ ਢਾਹੀ ਪੁੱਛਣਾ ਦੇਵੈਲੇ ਆਪਣੀ ਕੁਦਰਤ ਆਪੇ ਜਾਣੈ ਆਪੇ ਕਰਨ ਕਰੀ ਸਭਨਾ ਵੇਖੈ ਨਦਰ ਕਰ ਜੈ ਭਾਵੈ ਤੈਂਦੀ ਥਾਵਾ ਨਾਮ ਨਾ ਜਾਣੀਐ ਨਾਵਾਂ ਕੇ ਵਡਨਾਉ ਜਿੱਥੈ ਵਸੈ ਮੇਰਾ ਪਾਤਸ਼ਾਹ ਸੋ ਕੇ ਵਡ ਹੈ ਥਾਉ ਅੰਬੜ ਕੋਈ ਨਾ ਸਕੈ ਹਉ ਕਿਸਨੋ ਪੁੱਛਣ ਜਾਉ ਵਰਨਾ ਵਨਨਾ ਭਾਵਨੀ ਜੇ ਕਿਸੈ ਵੱਡਾ ਕਰੇ ਵੱਡੇ ਹੱਥ ਵਡਿਆਈਆਂ ਜੈ ਭਾਵੈ ਤੈਦੀ ਹੁਕਮ ਸਵਾਰੀ ਆਪਣੇ ਜਸਾ ਨਾ ਢਿੱਲ ਕਰੀ ਸਭ ਕੋ ਆਖੇ ਬਹੁਤ ਬਹੁਤ ਲੈਣਾ ਕੈ ਵਿਚਾਰ ਕੇਵੜ ਦਾਤਾ ਆਖੀਐ ਦੇਕਰ ਆਸਮਾਰ ਨਾਨਕ ਟੋਟ ਨਾ ਆਵੀ ਤੇਰੇ ਜੁਗਹਾਂ ਜੁਗਹ ਪੰਡਾਰ ਮਹੱਲਾ ਪਹਿਲਾ ਸੱਬੇ ਕੰਤ ਮਹਿਲੀਆਂ ਸਗਲੀਆਂ ਕਰਹਿ ਸ਼ਿੰਗਾਰ ਗਣਤ ਗਣਾ ਵਣ ਆਈਆਂ ਸੁਹਾਵੀ ਸੁਵਿਕਾਰ ਪਾਖੰਡ ਪ੍ਰੇਮ ਨਾ ਪਾਈਐ ਖੋਟਾ ਪਾਜ ਖੁਵਾਰ ਹਰ ਜਿਓ ਇਉਂ ਪਿਰ ਰਾਵੈ ਨਾਰ ਤੁਧ ਭਾਵਨ ਸੁਹਾਗਣੀ ਆਪਣੀ ਕਿਰਪਾਲਹਿ ਸਵਾਰ ਰਹਾਉ ਗੁਰ ਸ਼ਬਦ ਦੀ ਸ਼ਿੰਗਾਰੀਆਂ ਤਨ ਮਨ ਪਿਰ ਕੈ ਪਾਸ ਦੁਇ ਕਰ ਜੋੜ ਖੜੀ ਤੱਕੈ ਸੱਚ ਕਹਿ ਅਰਦਾਸ ਲਾਲ ਰਤੀ ਸੱਚ ਭੈ ਵਸੀ ਭਾਏ ਰਤੀ ਰੰਗ ਰਾਸ ਪ੍ਰਿਆ ਕੀ ਚੇਰੀ ਕਾਂਢੀ ਐ ਲਾਲੀ ਮਾਨ ਨਾ ਸਾਚੀ ਪ੍ਰੀਤ ਨਾ ਟੁੱਟਈ ਸਾਚੇ ਮੇਲ ਮਲਾਉ ਸ਼ਬਦ ਰਤੀ ਮਨ ਵੇਦਿਆ ਹਉ ਸਦ ਬਲੇ ਹਾਰ ਜਾਉ ਸਾ ਧਨ ਰੰਡ ਨਾ ਬੈ ਸਈ ਜੇ ਸਤ ਗੁਰ ਮਾਹੀ ਸਮਾਈ ਪੇੜੀ ਸਾਲੂ ਨੌ ਤਨੋਂ ਸਾਚੋ ਮਰੈ ਨਾ ਜਾਏ ਨੀਤਰ ਵੈ ਸੋਹਾਗਣੀ ਸਾਚੀ ਨਦਰ ਰਜਾਈ ਸਾਚ ਧੜੀ ਧਨ ਮੰਡੀਐ ਕਾਪੜ ਪ੍ਰੇਮ ਸ਼ਿੰਗਾਰ ਚੰਦਨ ਚੀਤ ਵਸਾਇਆ ਮੰਦਰ ਦਸੋਂ ਆਂ ਦਵਾਰ ਦੀਪਕ ਸ਼ਬਦ ਵਿਗਾਸਿਆ ਰਾਮ ਨਾਮੁ ਪੁਰਹਾਰ ਨਾਰੀ ਅੰਦਰ ਸੋਹਣੀ ਮਸਤਕ ਮਣੀ ਪਿਆਰ ਸੋਭਾ ਸੁਰਤ ਸੁਹਾਵਣੀ ਸਾਚੈ ਪ੍ਰੇਮ ਅਪਾਰ ਬਿਨ ਪਿਰ ਪੁਰਖ ਨਾ ਜਾਣਈ ਸਾਚੀ ਗੁਰ ਕਹਿਤ ਪਿਆਰ ਨਿਸ ਅੰਧਿਆਰੀ ਸੁੱਤੀਏ ਕਿਉ ਪਿਰ ਬਿਨ ਰਹਿਣ ਵਿਹਾਈ ਅੰਕ ਜਲੋ ਤਨ ਜਾਲਿਓ ਮਨ ਧਨ ਜਲ ਬਲ ਜਾਈ ਜਾਂ ਧਨ ਕੰਤ ਨਾ 라ਵਿਆ ਤਾ ਬਿਰਥਾ ਜੋ ਬਨ ਜਾਈ ਸੇਜੈ ਕੰਤ ਮਹਿਲੜੀ ਸੂਤੀ ਬੂਜ ਨਾ ਪਾਏ ਹਉ ਸੁੱਤੀ ਪਿਰ ਜਾਗਣਾ ਕਿਸ ਕੋ ਪੁੱਛੋਂ ਜਾਈ ਸਤਗੁਰ ਮੇਲੀ ਭੈ ਵਸੀ ਨਾਨਕ ਪ੍ਰੇਮ ਸਖਾਏ ਸ੍ਰੀ ਰਾਗ ਮਹੱਲਾ ਪਹਿਲਾ ਆਪੇ ਗੁਣ ਆਪੇ ਕਥੈ ਆਪੇ ਸੁਣ ਵਿਚਾਰ ਆਪੇ ਰਤਨ ਪਰਖ ਤੂੰ ਆਪੇ ਮੂਲੇ અપਾਰ ਸਾਚੋ ਮਾਨ ਮਹਤ ਤੂੰ ਆਪੇ ਦੇਵਨਹਾਰ ਹਰ ਜਿਓ ਤੂੰ ਕਰਤਾ ਕਰਤਾਰ ਜਿਉਂ ਭਾਵੈ ਤਿਉਂ ਰਾਖ ਤੂੰ ਹਰ ਨਾਮ ਮਿਲੈ ਆਚਾਰ ਰਹਾਉ ਆਪੇ ਹੀ ਰਾ ਨਿਰਮਲਾ ਆਪੇ ਰੰਗ ਮਜੀਟ ਆਪੇ ਮੋਤੀ ਉਜਲੋ ਆਪੇ ਭਗਤ ਬਸੀਠ ਗੁਰ ਕੈ ਸ਼ਬਦ ਸੁਲਾਹਣਾ ਕਟ ਕਟ ਦੀਠ ਅਡੀਠ ਆਪੇ ਸਾਗਰ ਬੋਹਿਤਾ ਆਪੇ ਪਾਰੇ ਅਪਾਰ ਸਾਚੀ ਬਾਤ ਸੁ ਜਾਣ ਤੂੰ ਸ਼ਬਦ ਲੰਗਾਵਣ ਹਾਰ ਨੇ ਡਰਿਆ ਡਰ ਜਾਣੀ ਐ ਬਾਜ ਗੁਰੂ গোਬਾਰ ਅਸਤਿਰ ਕਰਤਾ ਦੇਖੀ ਐ ਹੋਰ ਕੀਤੀ ਆਵੈ ਜਾਏ ਆਪੇ ਨਿਰਮਲ ਇਕ ਤੂੰ ਹੋਰ ਬੰਦੀ ਤੰਦੈ ਪਾਏ ਗੁਰ ਰਾਖੇ ਸੇ ਉਬਰੀ ਸਾਚੇ ਸਿਹੁ ਲਿਵ ਲਾਏ ਹਰ ਜਿਉ ਸ਼ਬਦ ਪਛਾਣੀਐ ਸਾਚ ਰਤੇ ਗੁਰਵਾਕ ਤਿਤ ਤਨ ਮੈਲ ਨ ਲੱਗੈ ਸੱਚ ਕਰ ਜਿਸ ਓ ਤਾਕ ਨਦਰ ਕਰੇ ਸੱਚ ਪਾਈਐ ਬਿਨ ਨਾਵੇਂ ਕਿਆ ਸਾਖ ਜਿਨਿ ਸੱਚ ਪਛਾਣਿਆ ਸੇ ਸੁਖੀਏ ਜੋਗ ਚਾਰ ਹਉਮੈ ਤ੍ਰਿਸ਼ਨਾ ਮਾਰ ਕੈ ਸੱਚ ਰਖਿਆ ਉਰ ਧਾਰ ਜਗ ਮਹਿ ਲਾਹ ਏਕ ਨਾਮ ਪਾਈਐ ਗੁਰ ਵਿਚਾਰ ਸਾਚੋ ਵਖਰ ਲਾਦੀਐ ਲਾਭ ਸਦਾ ਸੱਚ ਰਾਸ ਸਾਚੀ ਦਰਗਾਹ ਬੈ ਸਈ ਭਗਤ ਸੱਚੀ ਅਰਦਾਸ ਪਤ ਸਿਓ ਲੇਖਾ ਨਿਬੜੈ ਰਾਮ ਨਾਮ ਪਰਗਾਸ ਉਚਾਉ ਚੋ ਆਖੀਐ ਕਹੋ ਨਾ ਦੇਖਿਆ ਜਾਈ ਜਹ ਦੇਖਾਂ ਤੈ ਏਕ ਤੂੰ ਸਤ ਗੁਰ ਦੀ ਯਾਦ ਖਾਈ ਜੋਤ ਨਿਰੰਤਰ ਜਾਣੀਐ ਨਾਨਕ ਸਹਜ ਸੁਭਾਈ